ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਗੁਰੂ ਬਖਸ਼ੀ ਫਤਿਹ ਬੁਲਾਓ, ਸਭ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਨਹੀਂ।
ਨਿਤਨੇਮ ਕਰਨ ਦਾ ਆਵਾਜ਼ ਕੋਈ ਹੋਰ ਹੁੰਦੀ ਆ, ਕਥਾ ਵਾਲੀ ਆਵਾਜ਼ ਕੋਈ ਹੋਰ ਹੁੰਦੀ ਆ, ਕੀਰਤਨ ਵਾਲੀ ਹੋਰ। ਗਲਾ ਖਰਾਬ ਹੋ ਗਿਆ, ਸੋਚ ਪੈ ਗਈ ਜੋ ਮੈਂ ਉਹਨਾਂ ਨੂੰ ਵੀ ਕਹਿੰਦਾ ਰਿਹਾ ਵੀ
ਮੈਂ ਲੈ ਲਓ।
ਲਾਗੇ ਬਕਸਾ ਚਾਹੀਦਾ, ਬਕਸਾ ਕਿੱਲਾ ਹਟਵਾ ਆਇਆ
ਲਾਗੇ ਕਰ।
ਬਕਸਾ ਤੋਂ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ। ਗੁਰੂ, ਫਿਰ ਸੰਕਟ
ਜੋਨ ਗਰਭ ਨਾ
ਜਪਿਓ ਜਿਨ ਅਰਜਨ।
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਸਤ ਚੁਬਾਰੇ ਦੇ ਵਿੱਚ ਕੱਲ੍ਹ ਜਿੱਥੋਂ ਵਿਚਾਰ ਨੂੰ ਸੰਕੋਚਿਆ ਸੀ ਤੇ ਭਾਈ ਪ੍ਰਿਥੀ ਚੰਦ ਨੇ ਜਿਹੜਾ ਕਪਟ ਛਲ ਰਚਿਆ, ਉਹਦਾ ਗੋਰਖ ਦੁੱਖ ਭਾਰੀ। ਅੰਤ ਨੂੰ ਸਮਾਂ ਨਿਕਲ ਆਉਂਦਾ, ਫਿਰ ਪਤਾ ਲੱਗ ਜਾਂਦਾ ਵੀ ਕੀ ਹੋ ਰਿਹਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿੱਖ ਨੂੰ ਭੇਜਿਆ ਵੀ ਪ੍ਰਿਥੀ ਚੰਦ ਨੂੰ ਬੁਲਾ ਕੇ ਲਿਆਓ ਤੇ ਛੇਤੀ ਬੁਲਾ ਕੇ ਲਿਆਓ। ਜਦੋਂ ਸਿੱਖ ਦੌੜਾ ਉਹਨਾਂ ਦੇ ਘਰ ਗਿਆ, ਪ੍ਰਿਥੀ ਚੰਦ ਆਪਣੀ ਘਰਵਾਲੀ ਦੇ ਲਾਗੇ ਬੈਠਾ ਸੀ, ਉਡੀਕਦਾ ਸੀ ਕਿ ਅੱਜ ਕੋਈ ਘਟਨਾ ਵਾਪਰ ਜਾਣੀ ਆ ਤੇ ਘਟਨਾ ਵਾਪਰ, ਉਹਨੂੰ ਇਹ ਨਹੀਂ ਪਤਾ ਵੀ ਘਟਨਾ ਮੇਰੇ ਸਿਰ ਤੇ ਪੈਣੀ ਆ ਸਾਰੀ। ਸਿੱਖ ਦੌੜ ਕੇ ਗਿਆ, ਉਹਨੇ ਜਾ ਕੇ ਆਖਿਆ, ਪ੍ਰਿਥੀ ਚੰਦ ਜੀ, ਛੇਤੀ ਚਲੋ, ਤੁਹਾਨੂੰ ਗੁਰੂ ਸਾਹਿਬ ਨੇ ਬੁਲਾਇਆ। ਤੇ ਉਹ ਕਹਿੰਦਾ, ਸੁੱਖ ਈ ਆ? ਸਿੱਖ ਨੇ ਹੋਰ ਹਿਸਾਬ ਨਾਲ ਆਖਿਆ ਤੇ ਸੁੱਖ ਨਹੀਂ ਗੀ, ਛੇਤੀ ਆਓ। ਉਹਦੇ ਅੰਦਰ ਇੰਨੀ ਖੁਸ਼ੀ ਚੜ੍ਹੀ ਵੀ ਸੁੱਖ ਨਹੀਂ ਗੀ, ਸ਼ੁਕਰ ਆ, ਇਹਨਾਂ ਦੇ ਘਰ ਇਹ ਮੁਸ਼ਕਲ ਬਣੀ ਆ, ਚੱਲ ਮੈਂ ਆਉਣਾ। ਸਿੱਖ ਨੂੰ ਭੇਜਿਆ, ਆਂਹਦਾ ਮੈਂ ਪੱਗ ਬੰਨ੍ਹ ਕੇ ਆਉਣਾ, ਜੁੱਤੀ ਪਾ ਆਵਾਂ। ਪੱਗ ਬੰਨ੍ਹਣ ਦੇ ਬਹਾਨੇ ਆਪਣੀ ਘਰਵਾਲੀ ਨੂੰ ਕਹਿੰਦਾ, ਲਓ ਭਈ, ਇਹਨਾਂ ਦਾ ਪੁੱਤ ਮਰ ਗਿਆ ਜੇ, ਹੁਣ ਸਾਡੇ ਪੁੱਤ ਨੇ ਰਾਜ ਕਰਨਾ, ਤੇਰਾ ਪੁੱਤ ਅੱਗੇ ਗੁਰੂ ਬਣੂਗਾ। ਰਾਹ ਪੱਧਰਾ ਹੋ ਗਿਆ। ਬ੍ਰਾਹਮਣ ਨੇ ਆਪਣਾ ਕੰਮ ਕਰ ਦਿੱਤਾ ਜਿਸ ਕੰਮ ਲਈ ਮੈਂ ਭੇਜਿਆ ਸੀ। ਕਾਹਲੀ ਕਾਹਲੀ ਆਇਆ, ਬੜੀ ਮਨ ਵਿੱਚ ਖੁਸ਼ੀ ਸੀ, ਚਿਹਰਾ ਹੋਰ ਢੰਗ ਨਾਲ ਬਣਾ ਕੇ ਆਇਆ। ਜਿਹਨੂੰ ਗੁਰੂ ਸਾਹਿਬ ਜੀ ਬੇਈਮਾਨ ਬੰਦੇ ਦਾ ਹਾਲ ਦੱਸਦੇ ਆ। ਮਹਾਰਾਜ ਕਹਿੰਦੇ ਨੇ, ਸੁਰਹ ਕੀ ਜੈਸੀ ਤੇਰੀ ਚਾਲ, ਤੇਰੀ ਪੁੰਛਟ ਉੱਪਰ ਢੰਪਕ ਬਾਲ। ਗਰੀਬ ਨਵਾਜ਼ ਜੀ ਕਹਿੰਦੇ ਨੇ, ਬੇਈਮਾਨਾ, ਬਾਹਰੋਂ ਗਊ ਵਾਂਗੂ ਤੁਰਨਾ ਨੀਵੀਂ ਪਾ ਕੇ, ਤੇ ਬੜੀ ਪੂਛ ਪੋਲੀ ਪੋਲੀ ਹਿਲਾਉਣਾ ਵੀ ਮੈਂ ਬੜਾ ਚੰਗਾ ਵਾਂ, ਪਰ ਅੰਦਰ ਤੇਰਾ ਕੁੱਤੇ ਵਰਗਾ। ਬਾਹਰੋਂ ਗਊ ਬਣਿਆ ਹੋਇਆ ਬੇਈਮਾਨ ਬੰਦਾ, ਅੰਦਰ ਕੁੱਤੇ ਵਰਗਾ। ਤੇ ਅੰਦਰਲਾ ਕੰਮ ਇਹ ਚਾਹੁੰਦਾ ਵਾ ਵੀ ਚਾਕੀ ਚਾਟੈ, ਚੁਨ ਖਾਹੇ, ਚਾਕੀ ਕਾ ਚੀਥੜਾ ਕਹਾਂ ਲੈ ਜਾਏ। ਮਹਾਰਾਜ ਕਹਿੰਦੇ ਨੇ, ਕੁੱਤਿਆ ਬੰਦਿਆ, ਜਿਨ੍ਹਾਂ ਦੇ ਘਰ ਵਿੱਚ ਆਉਣਾ, ਉੱਥੋਂ ਖਾ ਕੇ ਤੇ ਜੀ ਕਰਦਾ ਵੀ ਜਿਹੜਾ ਬਚਿਆ ਵਾ ਇਹ ਵੀ ਪੰਡ ਪਾ ਕੇ ਲੈ ਜਾਂ, ਇਹਨਾਂ ਵਾਸਤੇ ਕੱਖ ਨਾ ਰਹਿਣ ਦਵਾਂ। ਬੇਈਮਾਨ ਬੰਦੇ ਦੀ ਹਾਲਤ ਦੱਸੀ ਹੋਈ ਵੀ ਕੁੱਤਾ ਕਿਸੇ ਦੇ ਘਰ ਆਵੇ ਤੇ ਪਹਿਲੋਂ ਚੱਕੀ ਚੱਟਦਾ, ਚੱਕੀ ਚੱਟ ਕੇ ਆਟਾ ਚੰਗੀ ਤਰ੍ਹਾਂ ਚੱਟ ਜਾਂਦਾ ਤੇ ਅਖੀਰ ਉਹ ਜਿਹੜਾ ਸੁਆਣੀਆਂ ਨੇ ਕੱਪੜਾ ਰੱਖਿਆ ਹੁੰਦਾ ਨਾ, ਜਿਹਦੇ ਨਾਲ ਚੱਕੀ ਸਾਫ਼ ਕਰਦੀਆਂ, ਮਾੜਾ ਮੋਟਾ ਆਟਾ ਲੱਗਾ ਹੁੰਦਾ, ਸਾਰੀ ਚੱਕੀ ਚੱਟ ਕੇ ਤੇ ਜਾਣ ਲੱਗਿਆ ਉਹ ਕੱਪੜਾ ਵੀ ਮੂੰਹ 'ਚ ਪਾ ਕੇ ਲੈ ਜਾਂਦਾ। ਮਹਾਰਾਜ ਕਹਿੰਦੇ ਨੇ, ਆਹ ਬੇਈਮਾਨਾਂ ਦੇ ਕੰਮ ਜੇ, ਜਿਨ੍ਹਾਂ ਦੇ ਘਰਾਂ 'ਚੋਂ ਖਾਂਦੇ ਪੀਂਦੇ ਨੇ, ਮੁੜ ਕੇ ਜੀ ਕਰਦਾ ਵੀ ਜਿਹੜਾ ਬਚਿਆ ਵਾ ਉਹ ਵੀ ਚੁੱਕ ਕੇ ਲੈ ਗਿਆ। ਫਿਰ ਮਹਾਰਾਜ ਕਹਿੰਦੇ ਨੇ, ਜਿਹੜਾ ਕਿੱਲੀ ਤੇ ਟੰਗਿਆ ਹੋਇਆ, ਛੀਕੇ ਪਰ ਤੇਰੀ ਬਹੁਤ ਢੀਠ, ਜਿਹੜੀ ਕਿੱਲੀ ਤੇ ਟੰਗੀ ਆ ਨਾ ਕੋਈ ਚੀਜ਼, ਤੁਰਿਆ ਤੁਰਿਆ ਜਾਂਦਾ, ਉਧਰ ਝਾਤੀ ਮਾਰਦਾ ਵੀ ਮੈਂ ਉਹ ਕਿੱਲੀ ਵਾਲੀ ਵੀ ਲਾਹ ਹੀ ਲਵਾਂ ਤੇ ਚੱਕੀ ਕਰ। ਬੇਈਮਾਨਾਂ ਦੀ ਹਾਲਤ ਲਿਖੀ ਹੋਈ। ਪ੍ਰਿਥੀ ਚੰਦ ਏਦਾਂ ਆਇਆ, ਬਾਹਰੋਂ ਕੁਝ ਹੋ ਰਿਹਾ ਤੇ ਅੰਦਰੋਂ ਕੁਝ ਹੋ ਰਿਹਾ। ਜਦੋਂ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਆਇਆ ਤੇ ਮਨ ਵਿੱਚ ਸੀ ਵੀ ਇਹਨਾਂ ਦਾ ਪੁੱਤ ਮਰ ਗਿਆ, ਤੇ ਪੁੱਤ ਗੁਰੂ ਅਰਜਨ ਦੇਵ ਜੀ ਨੇ ਗੋਦ ਵਿੱਚ ਚੁੱਕਿਆ ਹੋਇਆ ਸੀ। ਵੇਖਦਿਆਂ ਸਾਰ ਹੀ ਉਹਦਾ ਰੰਗ ਬਦਲ ਗਿਆ ਵੀ ਇਹ ਬਚ ਕਿੱਦਾਂ ਗਿਆ? ਜੇ ਇਹਨਾਂ ਦਾ ਪੁੱਤ ਬਚ ਗਿਆ ਤੇ ਫਿਰ ਮੈਨੂੰ ਕਾਹਦੇ ਵਾਸਤੇ ਬੁਲਾਇਆ? ਫਿਰ ਗੁਰੂ ਸਾਹਿਬ ਜੀ ਨੇ ਉਦਣ ਉਹਦਾ ਕੋਈ ਲਿਹਾਜ਼ ਨਹੀਂ ਕੀਤਾ। ਆਖਿਆ, ਭਰਾ ਜੀ, ਤੁਹਾਡਾ ਪਿਓਆਂ ਵਾਂਗੂ ਮੈਂ ਸਤਿਕਾਰ ਕੀਤਾ। ਤੇ ਮਹਾਰਾਜ ਕਹਿੰਦੇ ਨੇ, ਜਦੋਂ ਤੁਹਾਡੇ ਘਰ ਪੁੱਤ ਹੋਇਆ, ਮੈਂ ਸਾਰਾ ਸਾਰਾ ਦਿਨ ਕੁੱਛੜ ਚੁੱਕ ਕੇ ਬੈਠਾ ਰਿਹਾ। ਜੇ ਸੰਗਤ ਵਿੱਚ ਬੱਚਾ ਚੁੱਕ ਕੇ ਬਹਿਣਾ ਕੋਈ ਏਡਾ ਸੌਖਾ ਨਹੀਂਗਾ, ਉਹ ਵੀ ਪਵਿੱਤਰ ਆਤਮਾਵਾਂ ਵਾਸਤੇ। ਬੱਚੇ ਝੱਟ ਕੱਪੜੇ ਗਿੱਲੇ ਕਰ ਦਿੰਦੇ ਆ ਦੂਜੇ ਦੇ। ਮਹਾਰਾਜ ਕਹਿੰਦੇ ਨੇ, ਤੁਹਾਡੇ ਪੁੱਤ ਨੂੰ ਮੈਂ ਆਪਣਾ ਪੁੱਤ ਜਾਣਿਆ, ਉਹਨੂੰ ਮੈਂ ਪੜ੍ਹਾਇਆ, ਉਹਦੀ ਮੈਂ ਪਰਵਰਿਸ਼ ਕੀਤੀ, ਹਰ ਜਿਸ ਗੱਲ ਦਾ ਵੀ ਮਾਸਟਰ ਚਾਹੀਦਾ ਸੀ ਲਾ ਕੇ ਹਰ ਤਰ੍ਹਾਂ ਦੀ ਉਹਨੂੰ ਮੈਂ ਵਿੱਦਿਆ ਦਵਾਈ, ਤੇ ਜੇ ਰੱਬ ਨੇ ਮੈਨੂੰ ਪੁੱਤ ਦਿੱਤਾ ਤੇ ਉਹਨੂੰ ਮਾਰ ਹੀ ਦੇਣ ਲੱਗੇ ਜੇ। ਮਹਾਰਾਜ ਕਹਿੰਦੇ ਨੇ, ਆਹ ਕੀ ਕੀਤਾ ਈ? ਤੇ ਉਹ ਫਿਰ ਜਿਵੇਂ ਬੋਲ ਰਿਹਾ ਵੀ ਜਿੱਡਾ ਬੰਦਾ ਗਲਤ ਹੋਵੇ, ਓਨਾ ਹੀ ਉਛਲ ਉਛਲ ਕੇ ਅਗਲੇ ਨੂੰ ਪੈਂਦਾ। ਉਹ ਆਂਹਦਾ, ਜੀ ਗੱਲ ਚੱਜ ਨਾਲ ਕਰੋ, ਤੁਹਾਡੀ ਸੰਗਤ ਬੈਠੀ ਹੋਏ ਤੇ ਇਹਦਾ ਮਤਲਬ ਇਹ ਥੋੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਓ ਕਿ ਮੈਂ ਕੀ ਕੀਤਾ। ਮਹਾਰਾਜ ਕਹਿੰਦੇ ਨੇ, ਤੂੰ ਜ਼ਹਿਰ ਦੇ ਕੇ ਮਾਰ ਦੇਣ ਲੱਗਾ ਸਾਂ ਮੇਰੇ ਪੁੱਤ। ਉਹ ਆਂਹਦਾ, ਜੀ ਬਿਲਕੁਲ ਝੂਠ। ਜਦੋਂ ਦੇ ਗੁਰਤਾ ਗੱਦੀ ਤੇ ਬੈਠੇ ਜੇ, ਉਦੋਂ ਦੇ ਮੇਰੇ ਤੇ ਇਲਜ਼ਾਮ ਕੋਈ ਨਾ ਕੋਈ ਲਾਈ ਜਾਂਦੇ ਜੇ। ਘਰ ਬਾਰ ਤੇ ਸਾਰਾ ਤੁਹਾਂ ਸਾਂਭ ਲਿਆ, ਹੁਣ ਮੈਨੂੰ ਬਦਨਾਮੀ ਕਾਹਦੀ ਦਵਾਉਂਦੇ ਜੇ? ਮਹਾਰਾਜ ਕਹਿੰਦੇ ਨੇ, ਮਾਇਆ ਤਾਂ ਮੈਂ ਕਈ ਵਾਰੀ ਆਖਿਆ ਲੈ ਜਾ ਪੰਡਾਂ ਪਾ ਕੇ, ਮੈਨੂੰ ਤੇ ਮਾਇਆ ਚਾਹੀਦੀ ਨਹੀਂ। ਜਿਹੜਾ ਤੇਰੇ ਅੰਦਰ ਦਾ ਵੈਰ ਆ, ਉਸ ਵੈਰ ਨੂੰ ਮੈਂ ਖਤਮ ਕਰਨਾ ਚਾਹੁੰਦਾ ਸਾਂ, ਪਰ ਤੇਰੇ ਅੰਦਰੋਂ ਵੈਰ ਮਰਿਆ ਨਹੀਂ। ਬੜੀ ਕੋਸ਼ਿਸ਼ ਕੀਤੀ ਹੈ, ਪਰ ਤੂੰ ਵੈਰ ਛੱਡਿਆ ਨਹੀਂ। ਅੱਜ ਕੀ ਕੀਤਾ ਈ? ਉਹ ਆਂਹਦਾ, ਕੁਝ ਨਹੀਂ ਕੀਤਾ। ਮਹਾਰਾਜ ਕਹਿੰਦੇ ਨੇ, ਤੈਨੂੰ ਦੱਸੀਏ ਤੂੰ ਕੀ ਕੀਤਾ? ਉਹ ਆਂਹਦਾ ਵੀ ਦੱਸੋ, ਸਬੂਤ ਕੀ ਹੈ? ਉਦੋਂ ਗੁਰੂ ਅਰਜਨ ਦੇਵ ਜੀ ਨੇ ਆਖਿਆ ਸੀ, ਬਿਧੀ ਚੰਦ, ਲਿਆ ਉਹਨੂੰ ਚੁਬਾਰੇ ਚੋਂ। ਫਿਰ ਬ੍ਰਾਹਮਣ ਨੂੰ ਚੁਬਾਰੇ ਚੋਂ ਲਿਆਂਦਾ। ਮਹਾਰਾਜ ਆਖਣ ਲੱਗੇ, ਸਾਰੀ ਸੰਗਤ ਦੇ ਵਿੱਚ ਦੱਸ। ਉਹਨੇ ਫਿਰ ਬੋਲ ਕੇ ਦੱਸਿਆ, ਆਖਣ ਲੱਗਾ, ਮਹਾਰਾਜ ਜੀ, ਇਸ ਤੁਹਾਡੇ ਭਰਾ ਨੇ 500 ਰੁਪਈਆ ਮੇਰੇ ਨਾਲ ਕੀਤਾ ਸੀ, ਸਾਡੇ ਘਰਾਂ ਵਿੱਚ ਤੇ ਕਦੀ 2 ਰੁਪਈਏ ਨਹੀਂ ਹੋਏ।
ਜਿਉਂ ਗਰੀਬੀ ਨਾ ਭੁੱਲਣ ਲੱਗੇ। ਇਹਦਾ ਦਿੱਤਾ 100 ਰੁਪਈਆ ਅਜੇ ਵੀ ਮੇਰੇ ਘਰ ਪਿਆ। ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਲਿਆ ਕੇ ਦੱਸ ਦੇਣਾ। ਦੋ ਪੁੜੀਆਂ ਜ਼ਹਿਰ ਦੀਆਂ ਨੇ ਦਿੱਤੀਆਂ ਸੀ, ਇੱਕ ਮੈਂ ਦਹੀਂ ਵਿੱਚ ਘੋਲ ਦਿੱਤੀ ਸੀ ਤੁਹਾਡੇ ਪੁੱਤ ਨੂੰ ਪਿਆਉਣ ਵਾਸਤੇ, ਤੇ ਪੱਗ ਚੋਂ ਕੱਢ ਕੇ ਕਹਿੰਦਾ ਦੂਜੀ ਪੁੜੀ ਮੇਰੇ ਕੋਲ ਜੇ। ਉਹ ਇਹਨੇ ਦਿੱਤੀ ਸੀ ਵੀ ਜੇ ਇੱਕ ਤੋਂ ਖੁੰਝ ਜਾਏਗਾ ਤੇ ਦੂਜੀ ਪੁੜੀ ਘੋਲ ਕੇ ਪਿਆ ਦਵੀਂ। ਜਦੋਂ ਇਹਦੀ ਗੱਲ ਆਖੀ ਤੇ ਭਰੀ ਸਭਾ ਵਿੱਚ ਪ੍ਰਿਥੀ ਚੰਦ ਦਾ ਮੂੰਹ ਨੀਵਾਂ ਹੋ ਗਿਆ।